ਕਿਸਾਨ ਅੰਦੋਲਨ ਨੂੰ ਬਦਨਾਮ ਕਰਕੇ ਦੇਸ਼ ਦੀਆਂ ਵੋਟਾਂ ਲੈਣ ਦੀ ਗੱਲ ਹੈ। ਬਾਕੀ ਦੀਆਂ ਕਿਉਂਕਿ ਉਹਨਾਂ ਨੂੰ ਤਾਂ ਇਹ ਆ ਵੀ ਹਾਂ ਜੀ ਕਿਸਾਨ ਫਿਰ ਪੰਜਾਬ ਦੇ, ਔਰ ਉਹ ਵੀ ਪੰਜਾਬ ਨਾਲ ਜੋੜ ਕੇ, ਸਿੱਖੀ ਨਾਲ ਜੋੜ ਕੇ, ਵੀ ਆਹ ਦੇਖ ਲਓ ਜੀ ਅਸੀਂ ਇੰਨਾ ਕਾਨੂੰਨ ਵੀ ਵਾਪਸ ਲਏ, ਫੇਰ ਮੁੜ ਕੇ ਆ ਕੇ ਉੱਥੇ ਬਹਿ ਗਏ, ਆਹ ਮਾਓਵਾਦੀ ਹੈਗੇ ਨੇ, ਇਹ ਤਾਂ ਦੇਸ਼ ਨੂੰ ਤੋੜਨਗੇ।
ਬਿਲਕੁਲ ਡਾਕਟਰ ਸਾਹਿਬ, ਇੱਕ ਜਦੋਂ ਆਪਾਂ ਇਹ ਗੱਲ ਕਰ ਰਹੇ ਹਾਂ ਡਾਕਟਰ ਦਰਸ਼ਨਪਾਲ ਵਾਲੀ, ਇੱਕ ਮੀਡੀਆ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਨਿਰਪੱਖਤਾ ਨਾਲ ਲੋਕਾਂ ਨੂੰ ਸਾਰੀ ਗੱਲਬਾਤ ਦੱਸੇ ਕਿ ਇਹਦੇ ਪਿੱਛੇ ਕਾਰਨ ਕੀ ਨੇ।
ਹੂੰ
ਜਦੋਂ ਮੀਡੀਆ ਖੁਦ ਕਹਿਣ ਲੱਗ ਜੇ, ਮੈਂ ਸੁਣ ਰਿਹਾ ਸੀ ਇੱਕ ਸੋਸ਼ਲ ਮੀਡੀਆ ਚੈਨਲ ਤੇ ਕਿ ਡਾਕਟਰ ਦਰਸ਼ਨਪਾਲ ਕਿਸਾਨਾਂ ਨੂੰ ਗੁੰਮਰਾਹ ਕਰਦੇ ਰਹੇ ਨੇ, ਹੁਣ ਉਹਨਾਂ ਦਾ ਅਸਲੀ ਚਿਹਰਾ ਨੰਗਾ ਹੋ ਗਿਆ, ਜੇ ਹੋ ਗਿਆ ਉਹ ਹੋ ਗਿਆ। ਇਦਾਂ ਦੀ ਪੱਤਰਕਾਰੀ ਦਾ ਮੈਨੂੰ ਲੱਗਦਾ ਨੁਕਸਾਨ ਹੋਏਗਾ, ਕਿਉਂਕਿ ਫਿਰ ਲੋਕ ਇੱਕ ਨਜ਼ਰੀਏ ਤੋਂ ਦੇਖਣਗੇ।
ਉਹ ਬੰਦਾ ਦਿਮਾਗੀ ਤੌਰ ਤੇ ਤਾਂ ਤਿੱਖਾ ਹੈਗਾ ਨਾ, MD ਕਰੀ ਹੋਈ ਹੈ, ਡਾਕਟਰ ਹੈ, MD ਇੰਨੀ ਸੌਖੀ ਨਹੀਂ ਹੋ ਜਾਂਦੀ। ਔਰ ਦੂਜੀ ਗੱਲ, ਕੋਈ ਉਹਨੇ ਕੋਈ 2 ਨੰਬਰ ਦੇ ਕੰਮ 'ਚ ਨਹੀਂ ਕਰਿਆ ਹੋਇਆ। ਅੱਜ ਕੱਲ੍ਹ ਤਾਂ ਪੈਸਿਆਂ ਦੇ ਨਾਲ ਵੀ ਐਮਡੀਆਂ ਹੋ ਜਾਂਦੀਆਂ ਨੇ, ਉਦੋਂ ਨਹੀਂ ਹੁੰਦੀਆਂ ਸੀ। ਉਦੋਂ ਬੜੇ MBBS ਦਾਖਲਾ ਲੈਣਾ ਪਿੰਡ ਚੋਂ ਉੱਠ ਕੇ, ਕੌਰਜੀ ਵਾਲੇ ਪਿੰਡ ਚੋਂ, ਇਹ ਕੋਈ ਛੋਟੀ ਗੱਲ ਨਹੀਂ ਸੀ। ਤੇ ਇੰਟੈਲੀਜੈਂਟ ਬੰਦਾ ਉਹ। ਉਹਦਾ ਜਿਹੜਾ ਹੈਗਾ,
ਪਰ ਇਹ ਵੀ ਹੁੰਦਾ ਡਾਕਟਰ ਸਾਹਿਬ, ਜਿਹਨੂੰ ਆਪਾਂ ਮਾਓਵਾਦੀ ਕਹਿ ਕੇ ਬਦਨਾਮ ਕਰਤਾ, ਮਾਓਵਾਦੀ ਜੇਕਰ ਕੋਈ ਐਕਟੀਵਿਟੀ ਕਰੂਗਾ, ਕੋਈ ਹਥਿਆਰਾਂ ਨਾਲ ਕਿਸੇ ਕੋਈ ਬੰਦੇ ਮਾਰੂ ਜਾਂ ਕੋਈ ਐਕਸ਼ਨ ਕਰੂ, ਕੋਈ ਸਰਕਾਰੀ ਜਾਇਦਾਦ ਮਸ਼ੀਨਰੀ ਤੇ ਕੋਈ ਅਟੈਕ ਕਰੂਗਾ, ਉਹਦੇ ਤੇ ਕੇਸ ਪਹਿਲੇ ਹੋ ਜਾਣਾ ਸੀ ਜੇ ਉਹਨੇ ਕੋਈ ਐਕਟੀਵਿਟੀ ਹੋਣੀ ਸੀ।
ਹਾਂ
ਹੁਣ ਆਪਾਂ ਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਨਾ ਨਕਸਲੀ ਐਕਟਿਵ ਨੇ ਨਾ ਮਾਓਵਾਦੀ ਐਕਟਿਵ ਨੇ, ਪੰਜਾਬ ਦਾ ਤਾਂ ਮਾਹੌਲ ਹੀ ਵੱਖਰੀ ਕਿਸਮ ਦਾ ਹੈ। ਇਹ ਇਸ ਤਰ੍ਹਾਂ ਮਤਲਬ ਬਦਨਾਮ ਕਰਨ ਪਿੱਛੇ ਤੁਹਾਨੂੰ ਲੱਗਦਾ ਕਿ ਹੁਣ ਜਿਹੜੇ ਕਿਸਾਨ ਨੇ ਦੁਬਾਰੇ ਫੇਰ ਚਲਾ ਰਹੇ ਨੇ, ਉਹਨਾਂ ਨੂੰ ਕੇਂਦਰ ਸਰਕਾਰ ਨੂੰ ਬਿਪਤਾ ਪੈ ਗਈ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਕਿਸਾਨਾਂ ਦਾ ਅੰਦੋਲਨ ਕਿਤੇ ਵੱਡਾ ਨਾ ਹੋ ਜਾਏ। ਤੇ ਇਹਦਾ ਡਾਕਟਰ ਦਰਸ਼ਨਪਾਲ ਨੂੰ ਲੈ ਕੇ, ਕਿਉਂਕਿ ਤੁਸੀਂ ਵੀ ਕਿਸਾਨ ਅੰਦੋਲਨ ਦੇ ਵਿੱਚ ਐਕਟਿਵ ਰਹੇ ਹੋ, ਡਾਕਟਰ ਦਰਸ਼ਨਪਾਲ ਦੀ ਭੂਮਿਕਾ ਕਾਫੀ ਸੀ ਜੋ ਕਿਸਾਨ ਅੰਦੋਲਨ ਸੀਗਾ, ਦਿੱਲੀ ਮੋਰਚਾ ਲੱਗਿਆ ਸੀ।
ਜੀ
ਪੇਸ਼ੇ ਵਜੋਂ ਤੁਸੀਂ ਵੀ ਡਾਕਟਰ ਹੋ ਤੇ ਪੇਸ਼ੇ ਵਜੋਂ ਉਹ ਵੀ ਡਾਕਟਰ ਨੇ। ਉਹਨਾਂ ਨੂੰ ਬਦਨਾਮ ਕੀਤਾ ਪਿਛਲੇ ਦਿਨ ਕਿ ਉਹ ਮਾਓਵਾਦੀ ਸੀ, ਮਾਓਵਾਦੀਆਂ ਨੇ ਉਹਨੂੰ ਕੱਢ ਦਿੱਤਾ, ਯੂਸਫ ਉਹਨਾਂ ਦਾ ਨਾਂ ਸੀਗਾ। ਇਹਦੇ ਬਾਰੇ ਕੁਝ ਜਿਹੜਾ ਮੀਡੀਆ ਇੱਕ ਤਰਫਾ ਚੱਲਦਾ, ਉਹਨੇ ਬੜਾ ਪ੍ਰਚਾਰ ਕੀਤਾ ਕਿ ਜਿਹੜਾ ਦਰਸ਼ਨਪਾਲ ਹੈ ਉਹ ਗੁੰਮਰਾਹ ਕਰਦਾ ਸੀ, ਅਸਲ ਦੇ ਵਿੱਚ ਸੱਚ ਸਾਹਮਣੇ ਆ ਗਿਆ, ਉਹ ਮਾਓਵਾਦੀ ਸੀ। ਇਹਦੇ ਬਾਰੇ ਕੀ ਕਹਿਣਾ ਕਿ ਇਸ ਤਰ੍ਹਾਂ ਕਿਸੇ ਵੱਡੇ ਲੀਡਰ ਨੂੰ ਬਦਨਾਮ ਕਰਨਾ, ਇਹਦੇ ਪਿੱਛੇ ਕੋਈ ਕੇਂਦਰ ਦੀ ਚਾਲ ਆ ਜਾਂ ਕੋਈ ਹੋਰ ਤਾਕਤਾਂ ਨੇ?
ਚੱਲਦਾ ਹੈਗੀ। ਇਹ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਵਾਸਤੇ ਉਹਨਾਂ ਸਭ ਕੁਝ ਕਰਿਆ। ਜਿਹੜਾ ਨਿਊਜ਼ ਕਲਿੱਕ ਦੇ ਉੱਤੇ FIR ਹੋਈ ਹੋਈ ਹੈ, ਉਹਦੇ ਸਾਰਾ ਕੁਝ ਲਿਖਿਆ ਵੀ ਕਿਸਾਨ ਇਹਨਾਂ ਨੇ ਉਹਨਾਂ ਨੂੰ ਕਿਸਾਨਾਂ ਨੂੰ ਉਕਸਾਇਆ ਜੀ, ਉਹਨਾਂ ਨੇ ਲੋਕਾਂ ਦਾ ਰਸਤਾ ਬੰਦ ਕਰੀ ਰੱਖਿਆ ਜੀ, ਲੋਕਾਂ ਦੀਆਂ ਜਿਹੜੀਆਂ ਸੇਵਾਵਾਂ ਦੀ ਲੋੜ ਸੀ ਉਹਨਾਂ ਦੀ ਪੂਰਤੀ ਨਹੀਂ ਹੋਣ ਦਿੱਤੀ ਜੀ, ਜਿਹੜੀ ਚੁਣੀ ਹੋਈ ਵੈਧ ਸਰਕਾਰ ਸੀ ਉਹਦੇ ਖਿਲਾਫ ਬੇਵਿਸ਼ਵਾਸੀ ਪੈਦਾ ਕਰੀ। ਇਹ ਸਾਰਾ ਕੁਝ ਉਹ FIR 'ਚੋਂ ਪਤਾ ਲੱਗਦਾ ਸੀ। ਤੇ ਫਿਰ ਜਿਹੜੇ ਕਿਸਾਨਾਂ ਦੇ ਅੰਦੋਲਨ 'ਚ ਜਿਹੜੇ ਫੈਸਲੇ ਹੋਏ ਬਾਕੀ ਦੇ ਉਹ ਕੋਈ ਲਾਗੂ ਨਹੀਂ ਕਰੇ, ਉਹ 'ਚੋਂ ਵੀ ਪਤਾ ਲੱਗਦਾ। ਫਿਰ ਕਿਸਾਨਾਂ ਨੂੰ ਆਪਸ ਵਿੱਚ ਵੰਡਣ ਦੀ ਗੱਲ ਹੈ ਜਿਹੜੀ, ਉਹ ਵੀ ਸਾਡੇ ਸਾਹਮਣੇ ਆ ਰਹੀ ਹੈ। ਫਿਰ ਕੁਝ ਲੀਡਰਾਂ ਨੂੰ ਬਦਨਾਮ ਕਰਨ ਦੀ ਵੀ ਗੱਲ ਆ ਰਹੀ ਹੈ। ਉਹਦੇ ਚੋਂ ਪਹਿਲਾਂ ਕਮਿਊਨਿਸਟ ਕਹਿ ਕੇ ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕਰੀ ਸੀ ਕਾਮਰੇਡਾਂ ਤੇ ਸਿੱਖਾਂ ਦਾ ਕਰਨਾ ਵੀ ਇਹ ਖਾਲਿਸਤਾਨੀ ਸਿੱਖ ਨੇ ਜੀ, ਕਾਮਰੇਡ, ਉਹ ਤਾਂ ਤਿੱਖੇ ਸੀਗੇ ਉਹ ਲੀਡਰ, 32 ਜਥੇਬੰਦੀਆਂ।
ਕਿ ਉਹਨਾਂ ਨੇ ਉਹ ਝਗੜਾ ਪੈਣ ਨਹੀਂ ਦਿੱਤਾ।
ਬਿਲਕੁਲ
ਪੈ ਸਕਦਾ ਸੀ, ਇਹਨਾਂ ਨੇ ਤਾਂ ਕੋਸ਼ਿਸ਼ ਕਰੀ ਸੀ ਹਰ ਤਰ੍ਹਾਂ ਦੀ, ਇਹਨਾਂ ਤਾਂ ਆਪਦੇ ਪੂਰੇ ਬੰਦੇ ਰੱਖੇ ਹੋਏ ਸੀ ਵੀ, ਤੇ ਫਿਰ ਜਦੋਂ ਨਹੀਂ ਪਿਆ ਤਾਂ ਵੀ ਇਹਨਾਂ ਦੀ ਲੱਤਾਂ 'ਚ ਜਾਨ ਨਹੀਂ ਜੀ, ਕਬਜ਼ਾ ਕਰਨ ਦੀ ਵੀ ਕੋਸ਼ਿਸ਼ ਕਰੀ, ਰਾਸ਼ਟਰ ਵਿਰੋਧੀ ਵੀ ਕਹਿਣ ਦੀ ਕੋਸ਼ਿਸ਼ ਕਰੀ, ਆਪ ਹੀ ਝੰਡਾ ਝੁਲਵਾ ਕੇ ਉਸਦੇ ਲਾਲ ਕਿਲ੍ਹੇ ਤੇ ਆਪ ਹੀ ਉਹਦਾ ਉਹ ਕਰਿਆ, ਸਾਰਾ ਕੁਝ ਹੈਗਾ ਸੀ। ਹੁਣ ਜਿਹੜਾ ਦਰਸ਼ਨਪਾਲ ਸਾਤੋਂ ਕੋਈ 5 ਕੁ ਸਾਲ 4 ਸਾਲ ਜੂਨੀਅਰ ਸੀਗਾ, 6 ਸਾਲ ਹੀ ਸ਼ਾਇਦ ਹੋਵੇ। ਮੈਂ ਤਾਂ ਦਰਸ਼ਨਪਾਲ ਨੂੰ ਕਦੇ ਦੇਖਿਆ ਨਹੀਂ। ਵਿਚਾਰ ਤਾਂ ਬਹੁਤ ਲੋਕਾਂ ਦੇ ਹੈਗੇ ਨੇ, ਉਹਦੇ ਵੀ ਵਿਚਾਰ ਸੀਗੇ, ਗਾਹਾਂ ਵਧੂ ਵਿਚਾਰ ਸੀਗੇ, ਕਮਿਊਨਿਸਟ ਵਿਚਾਰਧਾਰਾ ਸੀ, ਵਿਚਾਰਧਾਰਾ ਮਾਰਕਸਿਜ਼ਮ ਜਿਹੜਾ ਦੁਨੀਆ ਦੀਆਂ ਯੂਨੀਵਰਸਿਟੀਆਂ 'ਚ ਪੜ੍ਹਾਇਆ ਜਾਂਦਾ, ਅਮਰੀਕਾ ਦੇ ਵਰਗੇ ਮੁਲਕਾਂ 'ਚ ਵੀ ਪੜ੍ਹਾਇਆ ਜਾ ਰਿਹਾ, ਇਹੋ ਜਿਹਾ ਕੋਈ ਚੱਕਰ ਨਹੀਂ ਹੈ ਮਾਰਕਸਿਜ਼ਮ ਪੜ੍ਹਨਾ। ਤੇ ਜਿਹੜਾ ਹੈਗਾ ਮਾਰਕਸਿਜ਼ਮ ਪੜ੍ਹਦੇ ਹੋਏ ਮਾਰਕਸਿਜ਼ਮ ਕੁਛ ਕਰਨਾ, ਮੈਂ ਤਾਂ ਉਹਨੂੰ ਹੁਣ ਗੁਲਸ਼ਨ ਭਾਜੀ ਦੇ ਡਰਾਮੇ ਦੇਖਣ ਜਾਂਦਾ ਸੀ, ਉਹ ਕਿਹੜਾ ਮਾਓਵਾਦੀ ਹੋ ਗਿਆ, ਉਹ ਕਿਸਾਨ ਅੰਦੋਲਨ, ਉਹ 20 ਸਾਲ ਉਹਨੇ ਨੌਕਰੀ ਕਰੀ ਸਰਕਾਰ ਦੀ, ਮੈਂ ਤਾਂ ਉਹਨੂੰ ਕਦੇ ਦੇਖਿਆ ਨਹੀਂ, ਮੈਨੂੰ ਤਾਂ ਨਜ਼ਰ ਨਹੀਂ ਆਇਆ। ਬਾਕੀ ਹੁਣ ਪਤਾ ਨਹੀਂ ਕੀ ਹੋਵੇ ਕੀ ਨਾ ਹੋਵੇ ਤਾਂ ਉਹ ਜਾਣਨ ਜਿਹੜੇ ਕਹਿੰਦੇ ਨੇ, ਪਰ ਮੈਨੂੰ ਐਂ ਲੱਗਦਾ ਵੀ ਇਹ ਬਦਨਾਮ ਕਰਨ ਵਾਸਤੇ ਕਿਸਾਨੀ ਲੀਡਰਸ਼ਿਪ ਨੂੰ ਹੌਲੀ ਹੌਲੀ, ਕਿਉਂਕਿ ਉਹ ਬੰਦਾ ਦਿਮਾਗੀ ਤੌਰ ਤੇ ਤਾਂ ਤਿੱਖਾ ਹੈਗਾ ਨਾ, MD ਕਰੀ ਹੋਈ ਹੈ, ਡਾਕਟਰ ਹੈ, MD ਇੰਨੀ ਸੌਖੀ ਨਹੀਂ ਹੋ ਜਾਂਦੀ। ਔਰ ਦੂਜੀ ਗੱਲ, ਕੋਈ ਉਹਨੇ ਕੋਈ 2 ਨੰਬਰ ਦੇ ਕੰਮ 'ਚ ਨਹੀਂ ਕਰਿਆ ਹੋਇਆ। ਅੱਜ ਕੱਲ੍ਹ ਤਾਂ ਪੈਸਿਆਂ ਦੇ ਨਾਲ ਵੀ ਐਮਡੀਆਂ ਹੋ ਜਾਂਦੀਆਂ ਨੇ, ਉਦੋਂ ਨਹੀਂ ਹੁੰਦੀਆਂ ਸੀ। ਉਦੋਂ ਬੜੇ MBBS ਦਾਖਲਾ ਲੈਣਾ ਪਿੰਡ ਚੋਂ ਉੱਠ ਕੇ, ਕੌਰਜੀ ਵਾਲੇ ਪਿੰਡ ਚੋਂ, ਇਹ ਕੋਈ ਛੋਟੀ ਗੱਲ ਨਹੀਂ ਸੀ। ਤੇ ਇੰਟੈਲੀਜੈਂਟ ਬੰਦਾ ਉਹ, ਉਹਦਾ ਜਿਹੜਾ ਹੈਗਾ,
ਪਰ ਇਹ ਵੀ ਹੁੰਦਾ ਡਾਕਟਰ ਸਾਹਿਬ, ਜਿਹਨੂੰ ਆਪਾਂ ਮਾਓਵਾਦੀ ਕਹਿ ਕੇ ਬਦਨਾਮ ਕਰਤਾ, ਮਾਓਵਾਦੀ ਜੇਕਰ ਕੋਈ ਐਕਟੀਵਿਟੀ ਕਰੂਗਾ, ਕੋਈ ਹਥਿਆਰਾਂ ਨਾਲ ਕਿਸੇ ਕੋਈ ਬੰਦੇ ਮਾਰੂ ਜਾਂ ਕੋਈ ਐਕਸ਼ਨ ਕਰੂ, ਕੋਈ ਸਰਕਾਰੀ ਜਾਇਦਾਦ ਮਸ਼ੀਨਰੀ ਤੇ ਕੋਈ ਅਟੈਕ ਕਰੂਗਾ, ਉਹਦੇ ਤੇ ਕੇਸ ਪਹਿਲੇ ਹੋ ਜਾਣਾ ਸੀ ਜੇ ਉਹਨੇ ਕੋਈ ਐਕਟੀਵਿਟੀ ਹੋਣੀ ਸੀ।
ਹਾਂ
ਹੁਣ ਆਪਾਂ ਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਨਾ ਨਕਸਲੀ ਐਕਟਿਵ ਨੇ ਨਾ ਮਾਓਵਾਦੀ ਐਕਟਿਵ ਨੇ, ਪੰਜਾਬ ਦਾ ਤਾਂ ਮਾਹੌਲ ਹੀ ਵੱਖਰੀ ਕਿਸਮ ਦਾ ਹੈ। ਇਹ ਇਸ ਤਰ੍ਹਾਂ ਮਤਲਬ ਬਦਨਾਮ ਕਰਨ ਪਿੱਛੇ ਤੁਹਾਨੂੰ ਲੱਗਦਾ ਕਿ ਹੁਣ ਜਿਹੜੇ ਕਿਸਾਨ ਨੇ ਦੁਬਾਰੇ ਫੇਰ ਚਲਾ ਰਹੇ ਨੇ, ਉਹਨਾਂ ਨੂੰ ਕੇਂਦਰ ਸਰਕਾਰ ਨੂੰ ਬਿਪਤਾ ਪੈ ਗਈ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਿ ਕਿਸਾਨਾਂ ਦਾ ਅੰਦੋਲਨ ਕਿਤੇ ਵੱਡਾ ਨਾ ਹੋ ਜਾਏ ਤੇ ਇਹਦਾ ਸਿਆਸੀ ਤੌਰ ਤੇ ਨੁਕਸਾਨ ਨਾ ਹੋ ਜਾਏ। ਇਹ ਮੈਨੂੰ ਲੱਗਦਾ ਕੋਈ ਗਿਣਤੀਆਂ ਮਿਣਤੀਆਂ ਕਾਰਨ ਇਹ ਆਉਣ ਵਾਲੇ ਦਿਨਾਂ 'ਚ ਹੋਰ ਕਿਸਾਨਾਂ ਨੂੰ ਵੀ ਬਦਨਾਮ ਕੀਤਾ ਜਾਏਗਾ ਤੇ ਸ਼ਾਇਦ ਡਾਕਟਰ ਦਰਸ਼ਨਪਾਲ ਦਾ ਵੀ ਇਹੀ ਮਾਮਲਾ।
ਸੰਭਾਵਨਾ ਹੈਗੀ ਹੈ। ਦੂਜੀ ਸੰਭਾਵਨਾ ਇਹ ਵੀ ਹੈ ਵੀ ਜਿਹੜਾ ਕਿਸਾਨਾਂ ਨੂੰ ਅੰਦੋਲਨ ਕਰਨ ਦਾ ਜਿਹੜਾ ਕਰਿਆ ਜਾ ਰਿਹਾ ਹੈ, ਉਹ ਛੋਟਾ ਮੋਟਾ ਅੰਦੋਲਨ ਕਰਾਈ ਵੀ ਰੱਖਣ, ਕਿਉਂਕਿ ਬਾਕੀ ਮੁਲਕ ਨੂੰ ਦੱਸਣਾ ਹੈ। ਅੰਦੋਲਨ ਕੌਣ ਕਰਨਗੇ? ਪੰਜਾਬ ਦੇ ਕਿਸਾਨ ਕਰ ਰਹੇ ਨੇ। ਇੱਕ ਪਾਸੇ ਪਾਣੀਆਂ ਦਾ ਮੋਰਚਾ ਲਾ ਦਿਓ ਜੀ, ਇੱਕ ਪਾਸੇ ਉੱਥੇ ਦਿੱਲੀ ਮੋਰਚਾ ਲਾ ਦਿਓ ਜੀ, ਉਹਦੇ 'ਚ ਉਹਨਾਂ ਨੇ ਪੂਰੇ ਮੁਲਕ 'ਚ ਇਹ ਕਹਿਣਾ ਵੀ ਇਹ ਤਾਂ ਦੇਸ਼ ਨੂੰ ਤੋੜਨ ਵਾਲੇ ਨੇ, ਆਹ ਦੇਖ ਲਓ ਅਸੀਂ ਕਾਨੂੰਨ ਵਾਪਸ ਵੀ ਲੈ ਲਏ ਸੀ ਤਾਂ ਵੀ ਇਹ ਕਰ ਲਿਆ, ਤੇ ਇਹਨਾਂ 'ਚ ਮਾਓਵਾਦੀ ਸ਼ਾਮਲ ਹੋਏ ਹੋਏ ਨੇ ਤਾਂ ਕਰ ਰਹੇ ਨੇ, ਇਹ ਤਾਂ ਦੇਸ਼ ਨੂੰ ਤੋੜਨਾ ਚਾਹੁੰਦੇ ਨੇ। ਔਰ ਦਰਸ਼ਨਪਾਲ ਤੇ ਜਿਹੜਾ ਦੋਸ਼ ਵੀ ਲਾਇਆ ਉਹ ਇਸੇ ਐਂਗਲ ਤੋਂ ਲਾਇਆ ਕਿ ਜਿਹੜਾ ਮੋਰਚਾ ਵੱਡਾ ਮੋਰਚਾ ਹੋਣ ਦੀ ਤਾਂ ਕੋਈ ਨਾ ਸੰਭਾਵਨਾ ਹੈ ਜੇ, ਨਾ ਉਹ ਐਡਾ ਵੱਡਾ ਹੋਣਾ ਜਿਹੜਾ ਜੋੜ ਫੜਨ ਦੀ ਗੱਲ ਆਪਾਂ ਕਹਿੰਦੇ ਹਾਂ, ਕਿਉਂਕਿ ਉਦੋਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਗਈਆਂ ਸੀ, ਹੁਣ ਇਕੱਠੀਆਂ ਹੋ ਕੇ ਨਹੀਂ ਗਈਆਂ, ਹੁਣ ਤਾਂ ਮੂੰਹ ਹੀ ਵੱਖਰੇ ਵੱਖਰੇ ਨੇ ਜੇ। ਜਦ ਇਕੱਠੀਆਂ ਹੋ ਜਾਣਗੀਆਂ, ਹੋ ਜਾਣਗੀਆਂ ਇਕੱਠੀਆਂ, ਅਜੇ ਨਹੀਂ ਹੁੰਦੀਆਂ। ਅਜੇ ਤਾਂ ਬਲਕਿ ਮੈਨੂੰ ਇਹ ਲੱਗਦਾ ਵੀ ਜਿੰਨਾ ਤੇ ਇੱਕ ਦੂਜੇ ਤੇ ਦੋਸ਼ ਲੱਗਦੇ ਵੀ ਉਹ ਵੀ ਸਰਕਾਰ ਦੇ ਨੇੜੇ ਆ, ਉਹ ਵੀ ਸਰਕਾਰ ਦੇ ਨੇੜੇ ਆ, ਉਸ ਤਰੀਕੇ ਨਾਲ ਇਹ ਜਿਹੜੇ ਉੱਥੇ ਜਾ ਕੇ ਬੈਠਣਾ, ਇਹ ਤਾਂ ਬੀਜੇਪੀ ਨੂੰ ਫਾਇਦਾ ਹੈ। ਪਰ ਬੀਜੇਪੀ ਫਾਇਦਾ ਕਿਵੇਂ ਲਊਗੀ? ਦਰਸ਼ਨਪਾਲ ਨੂੰ ਕਹਿ ਲਓ ਮਾਓਵਾਦੀ ਹੈ, ਲੋਕਾਂ ਨੂੰ ਤਾਂ ਕੋਈ ਪਤਾ ਨਹੀਂ ਵੀ ਆਹ ਡੱਲੇਵਾਲ ਦੀ ਯੂਨੀਅਨ ਕਿਹੜੀ ਹੈ ਜੀ, ਉਗਰਾਹਾਂ ਦੀ ਕਿਹੜੀ ਹੈ ਜੀ, ਇਹ ਆਮ ਜਿਹੜੇ ਸਾਊਥ 'ਚ ਬੈਠਾ ਉਹਨੂੰ ਕੁਝ ਨਹੀਂ ਪਤਾ ਤੇ ਜਿਹੜੀ ਰਾਜੇਵਾਲ ਸਾਹਿਬ ਦੀ ਕਿਹੜੀ ਹੈ। ਸੋ ਉਹਦੇ ਵਿੱਚ ਕੀ ਹੈ ਵੀ ਕਿਸਾਨ ਅੰਦੋਲਨ, ਉਹਨਾਂ ਨੂੰ ਇੱਕ ਲਫ਼ਜ਼ ਪਤਾ ਵੀ ਕਿਸਾਨ, ਕਹਿਣਗੇ ਜੀ ਉੱਥੇ ਕਿਸਾਨ ਬਹਿ ਗਏ, ਆਹ ਦੇਖ ਲਓ ਇਹਨਾਂ 'ਚ ਮਾਓਵਾਦੀ ਸੀਗੇ, ਆਹ ਦਰਸ਼ਨਪਾਲ ਡਾਕਟਰ ਸੀਗਾ, ਦਰਸ਼ਨਪਾਲ ਦਾ ਨਾਮ ਵੀ ਲੋਕਾਂ ਨੂੰ ਪਤਾ, ਕਈਆਂ ਨੇ ਸੁਣਿਆ ਹੋਇਆ, ਇਹ ਨਾ ਵੀ ਸੁਣਿਆ ਹੋਵੇ ਫਿਰ ਮਾਓਵਾਦੀ ਕਹਿ ਕੇ ਸੁਣਾ ਦੇਣਗੇ। ਸੋ ਇਹ ਗੱਲ ਤੁਹਾਡੀ ਠੀਕ ਹੈ ਵੀ ਜਿਹੜੇ ਇਹ ਕਿਸਾਨ ਉੱਥੇ ਬੈਠ ਰਹੇ ਨੇ ਉਹਨਾਂ ਨੂੰ ਦੇ ਰਾਹੀਂ ਭੰਡੀ ਪ੍ਰਚਾਰ, ਉਹਨਾਂ ਨੂੰ ਹਥਿਆਰ ਬਣਾ ਕੇ ਇੱਕ ਕਿਸਮ ਦਾ ਉਹਨਾਂ ਦਾ ਨਾਮ ਲੈ ਕੇ ਭੰਡੀ ਪ੍ਰਚਾਰ ਕਰਨਾ ਬਾਕੀ ਮੁਲਕ 'ਚ, ਉਹਨਾਂ ਦਾ ਪੰਜਾਬ ਨਾਲ ਕੋਈ ਤਾਲੁਕ ਨਹੀਂ। ਕਿਸਾਨਾਂ ਨੂੰ ਉੱਥੇ ਬੈਠਣ ਨੂੰ ਉਹਨਾਂ ਨੇ ਐਤਕੀ ਕੁਝ ਨਹੀਂ ਕਹਿਣਾ। ਪਹਿਲਾਂ ਤਾਂ ਉਹਨਾਂ ਨੇ ਉੱਥੇ ਕਿੱਲ ਗੱਡੇ ਸੀ, ਉੱਥੇ ਉਹਨਾਂ ਨੇ ਨੈੱਟ ਬੰਦ ਕਰਤਾ ਸੀ, ਉੱਥੇ ਪਾਣੀ ਦੀ ਵੀ ਪ੍ਰੋਬਲਮ ਕ੍ਰੀਏਟ ਕਰੀ, ਹੁਣ ਐਤਕੀ ਕੁਝ ਨਹੀਂ ਕਹਿਣਾ, ਮੈਂ ਤੁਹਾਨੂੰ ਅੱਜ ਦੱਸ, ਕਿਉਂਕਿ ਐਡਾ ਵੱਡਾ ਅੰਦੋਲਨ ਹੋਣਾ ਨਹੀਂ।
ਅੱਛਾ,
ਉਹ ਬਦਨਾਮ ਕਰਨਾ, ਬਦਨਾਮ ਇਸ ਪੱਧਰ ਦਾ ਕਰਨਾ ਕਿ ਬਾਕੀ ਵੋਟ ਜਿਹੜੀ ਇੱਕ ਪਾਸੇ ਕੰਸੋਲੀਡੇਟ ਹੋ ਜੇ, ਉਹਦੇ ਵਿੱਚ ਦਰਸ਼ਨਪਾਲ ਨੂੰ ਉਸ ਗੇਮ ਚੋਂ ਇਹ ਮਾਓਵਾਦੀ ਵਾਲਾ ਜਿਹੜਾ ਇਹਨਾਂ ਨੇ ਆਪੇ ਕਿਹਾ, ਕੋਈ ਮੈਂ ਅਸੀਂ ਤਾਂ ਕਦੇ ਵਾਕਈ ਠੀਕ ਕਿਹਾ ਤੁਸੀਂ, ਮੈਂ ਪਹਿਲਾਂ ਕਹਿਣਾ ਵੀ ਕੋਈ ਵੀ ਫਲਸਫਾ ਪੜ੍ਹਨਾ ਕੋਈ ਗੁਨਾਹ ਨਹੀਂ ਹੈ, ਜੇ ਕੋਈ ਫਲਸਫਾ ਪੜ੍ਹਦਾ
ਫਲਸਫੇ ਨਾਲ ਜੁੜਨਾ ਵੀ ਕੋਈ ਗੁਨਾਹ ਨਹੀਂ ਡਾਕਟਰ ਸਾਹਿਬ,
ਨਹੀਂ, ਨਹੀਂ, ਬਲਕਿ ਗਿਆਨ ਦੀ ਲੋੜ ਹੈ। ਨਾ ਜੀ ਨਾ, ਫਲਸਫੇ ਦਾ ਪੜ੍ਹਨਾ ਜ਼ਰੂਰੀ ਹੈ, ਗਿਆਨ ਦੀ ਲੋੜ ਹੈ। ਪਰ
ਨਹੀਂ ਜੇ ਬੰਦਾ ਜੁੜ ਵੀ ਜਾਵੇ, ਹੁਣ RSS ਵੀ ਜੁੜੀ ਹੋਈ ਹੈ ਕਿਸੇ ਏਜੰਡੇ ਨਾਲ।
ਹਾਂ, ਏਜੰਡੇ ਨਾਲ ਕੀ ਹਾਲ ਐਡੇ ਵੱਡੇ ਜਿੰਨੇ ਅਸੀਂ ਰੋਜ਼ ਜੇ ਤੁਸੀਂ ਰਮਾਇਣ ਵੀ ਪੜ੍ਹਦਾ ਹੈ, ਰਮਾਇਣ ਵੀ ਤਾਂ ਕੋਈ ਫਲਸਫਾ ਹੀ ਹੈ ਨਾ, ਮਹਾਭਾਰਤ ਵੀ ਤਾਂ ਕੋਈ ਫਲਸਫਾ ਹੀ ਹੈ ਨਾ, ਜਿਹੜੇ ਵੇਦ ਨੇ ਉਹ ਵੀ ਤਾਂ ਕੋਈ ਫਲਸਫਾ ਹੀ ਹੈ ਨਾ।
ਬਿਲਕੁਲ।
ਫਲਸਫੇ ਨਾਲ ਕਿਉਂ ਨਾ ਜੁੜਿਆ ਜਾਵੇ, ਹਰੇਕ ਨੂੰ ਜੁੜਨ ਦਾ ਹੱਕ ਹੈ। ਇਹ ਥੋੜਾ ਵੀ ਹੁਣ ਸੰਸਕ੍ਰਿਤ ਦਾ ਜ਼ਮਾਨਾ ਸੀ ਜੀ, ਅਸੀਂ ਦਲਿਤਾਂ ਨੂੰ ਤਾਂ ਫਲਸਫਾ ਪੜ੍ਹਨ ਹੀ ਨਹੀਂ ਦੇਣਾ, ਤਾਂ ਕੋਈ ਵੀ ਪੜ੍ਹ ਸਕਦਾ ਹੈ, ਉਹ ਤਾਂ ਪੰਡਤ ਹੈ ਫਿਰ ਵੀ। ਤੇ ਇਸ ਕਰਕੇ ਇਹ ਚੱਕਰ ਜਿਹੜਾ ਹੈ ਵੀ ਜਿੰਨਾ ਚਿਰ ਕੋਈ ਬੰਦਾ, ਜਿਵੇਂ ਇੱਥੇ ਖਾਲਿਸਤਾਨੀ ਕਹਿ ਕੇ ਅੰਦਰ ਕਰ ਰੱਖੇ ਨੇ, ਖਾਲਿਸਤਾਨ ਕਹਿਣਾ ਜਾਂ ਸੁਪਰੀਮ ਕੋਰਟ ਤੱਕ ਦਾ ਕੋਈ ਕੁਝ ਵੀ ਕਹਿ ਸਕਦਾ ਕਹਿਣਾ, ਤੁਸੀਂ ਜਿੰਨਾ ਚਿਰ ਕੋਈ ਹਥਿਆਰ ਲੈ ਕੇ ਕੋਈ ਤੋੜ ਭੰਨ ਦੀ, ਦਰਸ਼ਨਪਾਲ ਨੇ ਅੱਜ ਤੱਕ ਕਿਤੇ ਕਿਸੇ ਦੇ ਸਾਹਮਣੇ ਨਹੀਂ ਆਈ ਕੋਈ ਵੀ ਕਾਰਵਾਈ ਵੀ ਦਰਸ਼ਨਪਾਲ ਨੇ ਐਸੀ ਕਾਰਵਾਈ ਕਰੀ ਹੋਵੇ, ਐਸੀ ਕਾਰਵਾਈ ਦੇ ਪਿੱਛੇ ਲੱਗਿਆ ਹੋਇਆ ਹੋਵੇ। ਕਿਉਂਕਿ ਵਿਚਾਰ ਤਾਂ ਵੱਖਰੇ ਵੱਖਰੇ ਹਰੇਕ ਦੇ ਹੋ ਸਕਦੇ ਨੇ, ਜਿੱਦੇ ਤੁਸੀਂ ਵਿਚਾਰ ਵੱਖਰੇ ਵੀ ਬੰਦ ਇਹੀ ਕਰ ਰਹੇ ਨੇ। ਲੋਕ ਸਭਾ ਰਾਜ ਸਭਾ 'ਚ ਵੀ ਵੱਖਰਾ ਵਿਚਾਰ ਨਹੀਂ ਦੇਣ ਦੇਣਾ, ਜਿਹੜੇ ਵਿਚਾਰ ਵੱਖਰੇ ਦਿੰਦੇ ਨੇ ਉਹਨਾਂ ਨੂੰ ਫੜ ਕੇ ਅੰਦਰ ਕਰ ਦਿਓ ਕਿਸੇ ਨਾ ਕਿਸੇ ਬਹਾਨੇ, ਕਿਸੇ ਨਾ ਕਿਸੇ ਕਾਨੂੰਨ ਬਣਾ ਕੇ। ਜਦਕਿ ਲੋੜ ਇਹ ਹੁੰਦੀ ਹੈ ਵੀ ਜਿਹੜੇ ਵੱਖਰੇ ਵਿਚਾਰ ਦਿੰਦੇ ਨੇ ਉਹਨਾਂ ਦੀ ਜੇ ਮਾੜੀ ਮੋਟੀ ਗਲਤੀ ਵੀ ਹੋਵੇ ਤਾਂ ਵੀ ਬੰਦ ਛੱਡੀ ਦੀ ਹੁੰਦੀ ਆ, ਕਿਉਂਕਿ ਉਹ ਵੱਖਰੇ ਵਿਚਾਰ ਸੁਣ ਕੇ ਤੁਹਾਡਾ ਗਿਆਨ ਵੱਧਦਾ, ਤੁਸੀਂ ਚੰਗਾ ਕੰਮ ਕਰ ਸਕਦੇ ਹੋ। ਜੇ ਵੱਖਰੇ ਵਿਚਾਰ ਨਹੀਂ ਸੁਣੋਗੇ ਤੁਹਾਡਾ ਕੰਮ ਪਤਾ ਨਹੀਂ ਲੱਗਣਾ ਵੀ ਕਦ ਗਲਤ ਹੋ ਗਿਆ। ਸੋ ਇਸ ਕਰਕੇ ਉਹਨਾਂ ਦੀ ਥੋੜ੍ਹੀ ਬਾਤ ਘਾਟ ਵੀ ਸੁਣੀ ਦੀ। ਅਸੀਂ ਹਮੇਸ਼ਾ ਹੀ ਸੁਣਦੇ ਸੀ ਪ੍ਰਸ਼ਾਸਨ 'ਚ ਵੀ ਜਿਹੜਾ ਥੋੜ੍ਹਾ ਜਿਹਾ ਰੌਲਾ ਰੂਲਾ ਜ਼ਿਆਦਾ ਪਾਉਂਦਾ ਉਹਦੀ ਸੁਣ ਲਓ, ਹੋ ਸਕਦਾ ਉਹਦੀ ਗੱਲ ਠੀਕ ਵੀ ਹੋਵੇ, ਸਾਨੂੰ ਅਕਲ ਆ ਜੇ, ਸਾਨੂੰ ਪਤਾ ਹੀ ਨਾ ਹੋਵੇ ਵੀ ਹੋ ਕੀ ਰਿਹਾ। ਤੇ ਇਸ ਕਰਕੇ ਇਹ ਜਿਹੜਾ ਹੈ ਬਿਲਕੁਲ ਠੀਕ ਹੈ ਤੁਹਾਡੀ ਆਬਜ਼ਰਵੇਸ਼ਨ, ਸਹੀ ਕਿਹਾ ਤੁਸੀਂ। ਇਹ ਕਿਸਾਨ ਅੰਦੋਲਨ ਨੂੰ ਬਦਨਾਮ ਕਰਕੇ ਦੇਸ਼ ਦੀਆਂ ਵੋਟਾਂ ਲੈਣ ਦੀ ਗੱਲ ਹੈ। ਬਾਕੀ ਦੀਆਂ ਕਿਉਂਕਿ ਉਹਨਾਂ ਨੂੰ ਤਾਂ ਇਹ ਵੀ ਹਾਂ ਜੀ ਕਿਸਾਨ ਫਿਰ ਪੰਜਾਬ ਦੇ, ਔਰ ਉਹ ਵੀ ਪੰਜਾਬ ਨਾਲ ਜੁੜ ਕੇ, ਸਿੱਖੀ ਨਾਲ ਜੁੜ ਕੇ, ਵੀ ਆਹ ਦੇਖ ਲਓ ਜੀ ਅਸੀਂ ਇੰਨਾ ਕਾਨੂੰਨ ਵੀ ਵਾਪਸ ਲਏ, ਫੇਰ ਮੁੜ ਕੇ ਆ ਕੇ ਉੱਥੇ ਬਹਿ ਗਏ, ਆਹ ਮਾਓਵਾਦੀ ਹੈਗੇ ਨੇ, ਇਹ ਤਾਂ ਦੇਸ਼ ਨੂੰ ਤੋੜਨਗੇ।
ਬਿਲਕੁਲ ਡਾਕਟਰ ਸਾਹਿਬ, ਇੱਕ ਜਦੋਂ ਆਪਾਂ ਇਹ ਗੱਲ ਕਰ ਰਹੇ ਹਾਂ ਡਾਕਟਰ ਦਰਸ਼ਨਪਾਲ ਵਾਲੀ, ਇੱਕ ਮੀਡੀਆ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਨਿਰਪੱਖਤਾ ਨਾਲ ਲੋਕਾਂ ਨੂੰ ਸਾਰੀ ਗੱਲਬਾਤ ਦੱਸੇ ਕਿ ਇਹਦੇ ਪਿੱਛੇ ਕਾਰਨ ਕੀ ਨੇ। ਜਦੋਂ ਮੀਡੀਆ ਖੁਦ ਕਹਿਣ ਲੱਗ ਜੇ, ਮੈਂ ਸੁਣ ਰਿਹਾ ਸੀ ਇੱਕ ਸੋਸ਼ਲ ਮੀਡੀਆ ਚੈਨਲ ਤੇ ਕਿ ਡਾਕਟਰ ਦਰਸ਼ਨਪਾਲ ਕਿਸਾਨਾਂ ਨੂੰ ਗੁੰਮਰਾਹ ਕਰਦੇ ਰਹੇ ਨੇ, ਹੁਣ ਉਹਨਾਂ ਦਾ ਅਸਲੀ ਚਿਹਰਾ ਨੰਗਾ ਹੋ ਗਿਆ, ਜੇ ਹੋ ਗਿਆ ਉਹ ਹੋ ਗਿਆ। ਇਦਾਂ ਦੀ ਪੱਤਰਕਾਰੀ ਦਾ ਮੈਨੂੰ ਲੱਗਦਾ ਨੁਕਸਾਨ ਹੋਏਗਾ, ਕਿਉਂਕਿ ਫਿਰ ਲੋਕ ਇੱਕ ਨਜ਼ਰੀਏ ਤੋਂ ਦੇਖਣਗੇ ਸਾਰੇ ਵਰਤਾਰੇ ਨੂੰ।
ਬਿਲਕੁਲ ਇਹੀ ਜੀ ਪੱਤਰਕਾਰੀ ਤਾਂ ਪੱਤਰਕਾਰੀ ਹੁੰਦੀ ਨਹੀਂ, ਪੱਤਰਕਾਰੀ ਤਾਂ ਹੁੰਦੀ ਹੋਈ ਨਿਰਪੱਖ ਹੈ। ਇਹ ਤਾਂ ਪੀਲੀ ਪੱਤਰਕਾਰੀ ਜਿਹਨੂੰ ਅੱਗੇ ਕਹਿੰਦੇ ਹੁੰਦੇ, ਪੀਲੀ ਪੱਤਰਕਾਰੀ ਕੋਈ ਜ਼ਰੂਰੀ ਨਹੀਂ ਵੀ ਇਕੱਲੇ ਪੈਸੇ ਲੈ ਕੇ ਹੋਵੇ। ਪੀਲੀ ਪੱਤਰਕਾਰੀ ਤਾਂ
ਇਹ ਤਾਂ ਪੀਲੀ ਤੋਂ ਵੀ ਜ਼ਿਆਦਾ ਖੁੰਖਾਰ ਹੈ,
ਹਾਂਜੀ, ਇਹ ਪੀਲੀ ਤੋਂ ਵੀ ਹੋਰ ਕੁਛ ਹੋ ਗਈ ਹੈ, ਇਹਦੇ ਨਾਲ ਮਿੱਟੀ ਹੋਰ ਚੜ੍ਹ ਗਈ ਹੈ।
ਇਹ ਤਾਂ ਪੀਲੀ ਤੋਂ ਵੀ।
ਪੀਲੀ ਪੱਤਰਕਾਰੀ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਕਿਸੇ ਨਾ ਕਿਸੇ ਹਿੱਤ ਵਾਸਤੇ ਤੁਸੀਂ ਜਾਣ ਬੁੱਝ ਕੇ ਕੁਫਰ ਫੈਲਾ ਰਹੇ ਹੋ। ਤੁਹਾਨੂੰ ਪਤਾ ਵੀ ਇਹ ਗੱਲ ਗਲਤ ਹੈ, ਪਰ ਤੁਸੀਂ ਆਪਦੇ ਲਾਲਚ ਵਾਸਤੇ ਉਹ ਗੱਲ ਕਰ ਰਹੇ ਹੋ। ਇਹ ਪੀਲੀ ਪੱਤਰਕਾਰੀ ਦਾ ਹਿੱਸਾ, ਉਹਦੇ 'ਚ ਪੈਸੇ ਵੀ ਹੋ ਸਕਦੇ, ਉਹ 'ਚ ਅਹੁਦਾ ਵੀ ਹੋ ਸਕਦਾ, ਕੁਛ ਵੀ, ਉਹ 'ਚ ਸਿਆਸੀ ਲਾਭ ਵੀ ਹੋ ਸਕਦਾ। ਸੋ ਜਿਹੜੇ ਪੱਤਰਕਾਰ ਇਹੋ ਜਿਹਾ ਕਰਦੇ ਨੇ, ਬਿਨਾਂ ਇਨਵੈਸਟੀਗੇਟ ਕਰੇ ਕਰਦੇ ਨੇ, ਊਂ ਤਾਂ ਜਿਹੜਾ ਕੋਈ ਬੋਲਦਾ ਉਹਨੂੰ ਹਰੇਕ ਨੂੰ ਇਹ ਨੋਟਿਸ ਦੇ ਦਿੰਦੇ ਨੇ ਚੱਕ ਕੇ ਵੀ ਜੀ ਮੇਰੀ ਤਾਂ ਮਾਨਹਾਨੀ ਹੋ ਗਈ। ਮਾਨਹਾਨੀ ਦਾ ਹੋਣੀ ਪਿੱਛੇ ਤੁਹਾਨੂੰ ਪਤਾ ਹੀ ਹੈ, 5-6 ਪੱਤਰਕਾਰਾਂ ਤੇ ਹਾਈ ਕੋਰਟ ਨੇ ਆਖਿਆ ਵੀ ਜੇ ਬੋਲਣਗੇ ਨਹੀਂ ਹੋਰ ਕੌਣ ਬੋਲੂਗਾ, ਤੇ ਉਹ ਰੱਦ ਕਰਿਆ ਮਾਨਹਾਨੀ ਦਾ, ਕਿਸੇ IPS ਅਫਸਰ ਨੇ ਪਾਇਆ ਹੋਇਆ ਸੀ।
ਹਾਂ,
ਸੋ ਇਸ ਕਰਕੇ ਆਪਾਂ ਨੂੰ ਇਹ ਸਮਝ ਲੈਣਾ ਚਾਹੀਦਾ, ਠੀਕ ਹੈ ਤੁਸੀਂ ਇਹ ਗੱਲ ਜਿਹੜੇ ਪੱਤਰਕਾਰ ਇਹੋ ਜਿਹਾ ਕਰ ਰਹੇ ਨੇ ਉਹ ਠੀਕ ਨਹੀਂ ਕਰ ਰਹੇ, ਉਹਨਾਂ ਨੂੰ ਪੂਰੀ ਇਨਵੈਸਟੀਗੇਟ ਕਰਕੇ ਜਿੰਨਾ ਚਿਰ ਇਹ ਤਾਂ ਚਲੋ ਅਜੇ ਕਈ ਵਾਰੀ ਹਾਲਤ ਮਾੜੇ ਹੁੰਦੇ ਨੇ, ਜਿੰਨਾ ਪੱਤਰਕਾਰਾਂ ਨੇ ਲਾਇਆ ਵੀ ਉਹ ਮਾਓਵਾਦੀ ਉਹ ਆਏ, ਉਹਦਾ ਚਿਹਰਾ ਐਕਸਪੋਜ਼ ਹੋ ਗਿਆ, ਉਹਨਾਂ ਦੇ ਉੱਤੇ ਜੇ ਕੋਈ ਜ਼ਮਾਨਾ ਐਸਾ ਆ ਗਿਆ ਜਿੱਦੇ ਉਹਨਾਂ ਨੂੰ ਜੇ ਉਹਨੇ ਕੋਰਟ ਦੇ ਵਿੱਚ ਘੜੀਸ ਲਿਆ ਫਿਰ ਔਖੇ ਹੋਣਗੇ, ਕਿਉਂਕਿ ਤੁਸੀਂ ਕਿਸੇ ਤੇ ਦੋਸ਼ ਲਾ ਕੇ, ਇਹ ਇੱਥੇ ਹੋਰਾਂ ਨੇ ਵੀ ਕਈਆਂ ਲਾਇਆ, ਤੁਸੀਂ ਕਿਸੇ ਨੂੰ ਕਹਿ ਦਿਓ ਵੀ ਇਹਨੇ ਕਤਲ ਕਰਿਆ ਜੀ, ਜੇ ਤੁਸੀਂ ਉਹਦੇ ਤੇ ਲਾਤਾ ਵੀ ਕਤਲ ਦਾ ਦੋਸ਼, ਤੇ ਮੁੜ ਕੇ ਉਹ ਕਤਲ ਸਾਬਤ ਨਹੀਂ ਹੁੰਦਾ, ਤੇ ਉਹਦਾ ਤੁਹਾਨੂੰ ਫਿਰ ਰਹੇਗਾ ਨਾ ਨੋਟਿਸ।
ਠੀਕ ਹੈ, ਬਿਲਕੁਲ
ਇਸ ਕਰਕੇ ਇਹ ਗਲਤ ਗੱਲ ਹੈ, ਨਹੀਂ ਕਰਨੀ ਚਾਹੀਦੀ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।